Puadh TV Punjab ਦੇ ਉੱਤੇ ਤੁਹਾਡੇ ਨਾਲ ਇੱਕ ਵਾਰ ਫਿਰ ਲਾਈਵ ਹੋਇਆ। ਸ਼ੰਭੂ ਬੈਰੀਅਰ ਦੇ ਉੱਤੇ ਤੁਹਾਨੂੰ ਰਾਤ ਦਾ ਦ੍ਰਿਸ਼ ਦਿਖਾ ਰਹੇ ਹਾਂ, ਜਿੱਥੇ ਕਿਸਾਨਾਂ ਦੇ ਵੱਲੋਂ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਦਾ ਐਲਾਨ ਕਰ ਦਿੱਤਾ ਗਿਆ ਤੇ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਵੀ ਵੱਡੇ ਪ੍ਰਬੰਧ ਕੀਤੇ ਜਾ ਰਹੇ ਨੇ। ਉਹਨਾਂ ਦੇ ਉੱਤੇ ਕੁਝ ਕਿਸਾਨ ਜਥੇਬੰਦੀਆਂ ਦੇ ਕਹਿ ਲਈ ਜਾਵੇ ਪੰਜਾਬ ਦੇ ਕਿਸਾਨ ਆਗੂ ਵੀ ਇੱਥੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਆਖਰਕਾਰ ਉਹ ਕਿਵੇਂ ਤੇਰਾਂ ਫਰਵਰੀ ਨੂੰ ਇਹਨੂੰ ਪੁੱਟਣਗੇ ਜਾਂ ਫਿਰ ਇੱਥੇ ਹੀ ਮੋਰਚਾ ਵੱਡਾ ਸ਼ੰਭੂ ਬੈਰੀਅਰ ਦੇ ਉੱਤੇ ਲੱਗੇਗਾ, ਕੀ ਕੁਝ ਸਥਿਤੀ ਆਉਣ ਵਾਲੇ ਦਿਨਾਂ ਦੇ ਵਿੱਚ ਹੋਵੇਗੀ। ਬਾਈ ਜੀ, ਕੀ ਲੱਗਦਾ ਕਿ ਜੋ ਕੁਝ ਪ੍ਰਬੰਧ ਕੀਤੇ ਜਾ ਰਹੇ ਨੇ ਪ੍ਰਸ਼ਾਸਨ ਦੇ ਵੱਲੋਂ, ਕੀ ਪਟਨਾ ਇਸ ਵਾਰ ਸ਼ੰਭੂ ਬਾਰਡਰ ਨੂੰ ਪਾਰ ਕਰਨਾ ਸੌਖਾ ਹੋਏਗਾ ਕਿਸਾਨਾਂ ਦੇ ਲਈ?
ਵੀਰ ਜੀ, ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਤੇਰੇ ਸਾਰੇ ਸਰੋਤਿਆਂ ਨੂੰ। ਤੇ ਗੱਲ ਇਹ ਹੈ, ਪਹਿਲਾਂ ਤਾਂ ਮੈਂ ਇੱਕ ਗੱਲ ਕਹਿਣਾ ਚਾਹਾਂਗਾ, ਇੱਕ ਨਾ ਪਿੱਛੇ ਹਊਆ ਬਣਾ ਰੱਖਿਆ, ਜਿਹੜੇ ਲੋਕ ਪਰੇਸ਼ਾਨ ਹੋ ਰਹੇ, ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਹੈ। ਇਹਦੇ 'ਚ ਆਮ ਜੇ ਆਪਾਂ ਉਹਨਾਂ ਨੂੰ ਪੁੱਛੀਏ ਨਾ ਵੀ ਤੁਹਾਨੂੰ ਕਿਆ ਪ੍ਰੋਬਲਮ ਹੈ, ਵੀ ਇੱਧਰ ਕੀ ਹੋ ਗਿਆ ਅੱਗੇ ਜਿਹੜਾ ਤੁਸੀਂ ਇੱਧਰ ਉੱਧਰ ਘੁੰਮ ਰਹੇ ਹਨਾ, ਤਾਂ ਉਹਨਾਂ ਦਾ ਜਵਾਬ ਹੋਇਆ ਵੀ ਕਰੇ ਵੀ ਯਾਰ ਨਾ ਅੱਗੇ ਕਿਸਾਨਾਂ ਨੇ ਰੋਡ ਬੰਦ ਕਰਤਿਆ।
ਹਾਂ,
ਜਦ ਕਿ ਹੁਣ ਅਸੀਂ ਦੱਸਣਾ ਚਾਹਾਂਗੇ ਵੀ ਕਿਸਾਨਾਂ ਹਲੇ ਤੇ ਯਾਰ ਕਿਸਾਨਾਂ ਨੇ ਸ਼ੁਰੂਆਤ ਹੀ ਨਹੀਂ ਕਰੀ, ਕਿਸਾਨਾਂ ਦੇ ਤਾਂ ਤਿੰਨ ਦਿਨ ਪਏ ਨਾ ਹਲੇ। ਤੇ ਇਹ ਗੱਲ ਮਤਲਬ ਆਪਾਂ ਨੂੰ ਥੋੜਾ ਜਿਹਾ ਸੋਸ਼ਲ ਮੀਡੀਆ ਰਾਹੀਂ ਤੇ ਤੁਹਾਡੇ ਮਾਧਿਅਮ ਰਾਹੀਂ ਇਹ ਚੀਜ਼ ਕਲੀਅਰ ਕਰੋ ਵੀ ਹਲੇ ਕਿਸਾਨਾਂ ਦੀ ਤੇਰਾਂ ਤਰੀਕ ਹੈ, ਤੇਰਾਂ ਤੋਂ ਹੀ ਕਿਸਾਨਾਂ ਦਾ ਜਿਹੜਾ ਸਿਸਟਮ ਹੈ ਉਹ ਚੱਲੇਗਾ।
ਜੀ
ਤੇ ਅੱਗੇ ਦੇਖੋ ਜਿਹੜੀ ਕਿਸਾਨੀ ਹੈ ਇਹ ਅੱਤਵਾਦੀ ਦਾ ਹੈ ਨਹੀਂ, ਜੇ ਆਪਾਂ ਕਹੀਏ ਅੱਤਵਾਦੀ ਆ ਰਹੇ ਹੈ, ਜੇ ਇਹਨਾਂ ਦੀ ਮੰਗਾਂ ਆਪਾਂ ਸੁਣਾਂਗੇ, ਪੂਰੀਆਂ ਕਰਾਂਗੇ ਤਾਂ ਲੋੜ ਹੀ ਨਹੀਂ ਇੰਨਾ ਸਿਸਟਮ ਕਰਨ ਦੀ। ਜਿੰਨਾ ਜ਼ੋਰ ਸਰਕਾਰ ਇਹ ਕੰਮ ਵਾਸਤੇ ਲਾ ਰਹੀ ਹੈ, ਮੇਰੇ ਖਿਆਲ 'ਚ ਉਸ ਹਿਸਾਬ ਨਾਲ ਜੇ ਕੁਝ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਕਰੇ ਤੇ ਮੇਰੇ ਖਿਆਲ 'ਚ ਤਾਂ ਜ਼ਿਆਦਾ ਬੈਟਰ ਹੈ ਵੀ ਇਹ ਚੀਜ਼ ਜ਼ਿਆਦਾ ਵਧੀਆ ਕੰਮ ਨਹੀਂ ਇਹ। ਇਹ ਇਹਦੇ ਨਾਲ ਨਾ ਕੋਈ ਦੇਖੋ ਇਹ ਦਰਿਆਵਾਂ ਨੂੰ ਬੰਦ ਲਾਉਣ ਵਾਲਾ ਕੰਮ ਇਹ ਬਹੁਤੀ ਦੇਰ ਨਹੀਂ ਚੱਲਣਾ। ਜੇ ਕਹੀਏ ਨਾ ਕਿੰਨੇ ਕੁ ਰੋਕਣਗੇ ਉਰੇ, ਕਿੰਨੀ ਕੁ ਦੇਰ ਰੋਕਣਾ। ਚਲੋ ਆਪਣਾ ਜ਼ੋਰ ਇਹਨਾਂ ਨੂੰ ਲਾ ਲੈਣ ਦਿਓ, ਬਾਕੀ ਕਿਸਾਨ ਤਾਂ ਕਿਸਾਨ ਹੀ ਆ, ਸਾਰੇ ਦਿਨ ਇਹਨਾਂ ਨੇ ਮਿੱਟੀ 'ਚ ਹੀ ਰਹਿਣਾ ਬਾਈ, ਕਿ ਨਹੀਂ? ਜੇ ਆਪਾਂ ਕਹੀਏ ਇਦਾਂ ਨਹੀਂ ਕੁਛ ਬਣਦਾ।
ਤੁਹਾਨੂੰ ਲੱਗਦਾ ਕਿਤੇ
ਬਾਕੀ ਇੱਕ ਹੈ ਜੀ, ਪ- ਇਹ ਪਬਲਿਕ ਵਾਸਤੇ ਕਿ ਪ- ਇਹ ਪਬਲਿਕ ਦਾ ਰਸਤਾ ਬੰਦ ਕਰਨੇ ਵਾਸਤੇ ਜੀ? ਪਬਲਿਕ ਵਾਸਤੇ ਆਮ ਜੇ ਖੁੱਲਣਾ ਚਾਹੀਦਾ ਰਸਤਾ ਤੇ ਇਹ ਪਬਲਿਕ ਵਾਸਤੇ ਜੀ। ਤੇ ਜੇ ਆਪਾਂ ਪਬਲਿਕ ਨੇ ਉਹਨੂੰ ਮੋਦੀ ਨੂੰ ਬਣਾਤਾ ਹੈ, ਤੇ ਮੋਦੀ ਨੇ ਸਾਡੀ ਸੁਣਵਾਈ ਨਹੀਂ ਕਰਨੀ ਕਿ ਉਹ ਆਪਦੀ ਇਕੱਲੇ ਦੀ ਆਪਦੀ ਚੱਲੇਗੀ ਰਾਏ ਜੀ? ਇਹ ਦੱਸਣਾ ਚਾਹੀਦਾ ਜੀ।
ਕਿਉਂਕਿ ਇਹ ਗੱਲ ਵੀ ਲਗਾਤਾਰ ਕਹੀ ਜਾ ਰਹੀ ਹੈ ਕਿ ਕਹਿੰਦੇ ਜਿਵੇਂ ਕਿ ਨਾ ਤਾਂ ਪੰਜਾਬ ਸਰਕਾਰ ਨੇ ਕੋਈ ਇਹੋ ਜਿਹਾ ਪ੍ਰਬੰਧ ਕੀਤਾ, ਜਿਹੜੀ ਸਵਾਰੀ ਪੰਜਾਬ ਦੇ ਵਿੱਚ ਐਂਟਰ ਹੋਣੀ ਆ ਉਹਨਾਂ ਨੂੰ ਦਿੱਕਤਾਂ ਬਹੁਤ ਆ ਰਹੀਆਂ ਨੇ ਅੱਗੇ ਜਾਣ ਵਾਸਤੇ, ਜਿਹੜੇ ਹਰਿਆਣਾ ਦੇ ਵਿੱਚ ਐਂਟਰ ਹੋ ਰਹੇ ਨੇ ਉਹਨਾਂ ਨੂੰ ਵਾਸਤੇ ਵੀ ਬੜੀਆਂ ਦਿੱਕਤਾਂ ਆ ਰਹੀਆਂ ਨੇ। ਕਿਤੇ ਨਾ ਕਿਤੇ
ਆਮ ਪਬਲਿਕ ਵਾਸਤੇ ਹੈਲੀਕਾਪਟਰ ਲਾ ਦੇ ਵੀ ਉੱਤੋਂ ਦੀ ਉੱਡ ਕੇ ਹਰਿਆਣੇ ਜਾਣ ਵਾਸਤੇ ਹੈਲੀਕਾਪਟਰ ਲਾ ਦਿਓ ਜਾਂ ਹਵਾਈ ਜਹਾਜ਼ ਲਾ ਦਿਓ ਵੀ ਉੱਤੇ ਉੱਡ ਕੇ ਤੇ ਜਿਹਨਾਂ ਨੇ ਜਾਣਾ ਉਹ ਪਬਲਿਕ ਤੇ ਜਾ ਸਕਦੀ ਹੈ ਵੀ ਆ ਇਹ।
ਗੱਲ ਇਦਾਂ ਵੀਰ ਦੇਖੋ, ਇਹ ਤਾਂ ਗੱਲਾਂ ਜੇ ਆਪਾਂ ਕਹੀਏ ਹੈਲੀਕਾਪਟਰ ਜਾਂ ਇਦਾਂ ਦੇ ਕੋਈ ਸਾਧਨ ਨਹੀਂ ਬਣਿਆ ਕਰਦੇ, ਜਿਹੜੇ ਰੋਡ ਬਣੇ ਹੋਏ ਆ। ਹੁਣ ਆਪਾਂ ਕਿਸਾਨ ਜਥੇਬੰਦੀਆਂ ਲਾ ਲਓ ਜਾਂ ਪਿੱਛੇ ਡਰਾਈਵਰਾਂ ਦਾ ਹਨਾ ਉਹ ਚੱਲਿਆ ਕਾਫੀ, ਤੇ ਜੇ ਇਹ ਨਾ ਇੱਕ ਘੰਟੇ ਵਾਸਤੇ ਵੀ ਰੋਡ ਨੂੰ ਬਲੌਕ ਕਰ ਰਹੇ ਆ, ਬੰਦ ਕਰ ਰਹੇ ਆ, ਤਾਂ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈਂਦੀ ਹੈ ਹਨਾ। ਉਹ ਕਹਿੰਦੇ ਆ ਵੀ, ਤੇ ਆਮ ਵੀ ਲੋਕ ਉੱਠ ਕੇ ਕਹਿੰਦੇ ਆ ਵੀ ਸਾਨੂੰ ਖੱਜਲ ਖਰਾਬ ਕਰ ਰਹੇ ਆ ਹਨਾ, ਵੀ ਸਾਨੂੰ ਜਾਣ ਤੋਂ ਰੋਕਿਆ ਜਾ ਰਿਹਾ ਕਿਸਾਨਾਂ ਵੱਲੋਂ ਜਾਂ ਮਜ਼ਦੂਰਾਂ ਵੱਲੋਂ ਜਾਂ ਡਰਾਈਵਰਾਂ ਵੱਲੋਂ, ਹਨਾ, ਕੋਈ ਵੀ ਆਪਣੀ ਕਿਸੇ ਤਰ੍ਹਾਂ ਦਾ ਬੰਦਾ ਰੋਡ ਬੰਦ ਕਰੇ। ਤੇ ਹੁਣ ਮੈਨੂੰ ਸਮਝ ਨਹੀਂ ਆ ਰਹੀ ਵੀ ਇਹਦੇ ਵਿੱਚ ਕੌਣ ਹੈ ਜਿਹੜਾ ਬੰਦ ਕਰ ਰਿਹਾ ਤੇ ਇਹ ਕਿਉਂ ਨਹੀਂ ਇਹ ਕਲੀਅਰ ਕਰਿਆ ਜਾ ਰਿਹਾ ਵੀ ਕੀ ਕਿਸ ਚੀਜ਼ ਦੀ ਤਿਆਰੀ ਕਰ ਰਹੇ ਹੈ। ਇਹ ਐਡਾ ਕਿਹੜੇ ਬੰਬ ਲੈ ਕੇ ਦਿੱਲੀ ਲੋਕੀ ਜਾਣ ਲੱਗੇ ਹੈ। ਦੇਖੋ, ਜੇ ਉਹ ਆਪਣੀ ਮੰਗਾਂ ਮੰਗ ਰਹੇ ਮੰਨ ਮੰਗ ਰਹੇ ਹੈ, ਉਹਨਾਂ ਦੀ ਜਾਂ ਤਾਂ ਪੂਰੀ ਕਰ ਦਿਓ। ਨੰਬਰ ਦੋ, ਜੇ ਤੁਹਾਨੂੰ ਨਹੀਂ ਤੁਹਾਨੂੰ ਲੱਗਦਾ ਵੀ ਸਾਡੇ ਵੱਸ ਦਾ ਕੰਮ ਨਹੀਂ, ਤੇ ਉਹ ਵਾਅਦੇ ਨਾ ਕਰੋ। ਜਦੋਂ ਆਪਾਂ ਪਹਿਲੇ ਦਿੱਲੀ ਤੋਂ ਆਏ ਆ, ਇਹਨਾਂ ਨੇ ਕੀ ਕਰਿਆ ਬਈ ਉਸ ਟਾਈਮ ਐਮਐਸਪੀ ਤੇ ਵੀ ਠੀਕ ਹੈ, ਤੇ ਬਿਜਲੀ ਸੋਧ ਬਿੱਲ ਤੇ ਵੀ, ਤੇ ਜਿਹੜਾ ਆਪਣਾ ਇੱਧਰ ਹੋਇਆ ਸੀਗਾ ਯੂਪੀ 'ਚ ਉਹਦਾ ਵੀ, ਮਤਲਬ ਇਹਨਾਂ ਨੇ ਕਿਤੇ ਨਾ ਨਹੀਂ ਕਰੀ। ਪਰ ਸਾਡੀ ਇਹ ਇੱਕ ਕਮੀ ਰਹੀ ਹੈ, ਆਪਾਂ ਨਾ ਏਕੇ 'ਚ ਜਾਬਤੇ 'ਚ ਰਹਿ ਕੇ ਕੰਮ ਨਹੀਂ ਕਰ ਸਕਦੇ। ਤੇ ਦੂਜੀ ਗੱਲ, ਆਪਾਂ ਨੂੰ ਨਾ ਮਤਲਬ ਕਿਸਾਨ ਜਥੇਬੰਦੀਆਂ ਦੇ ਨਾਲ ਨਾਲ ਇੱਕ ਆਪਣਾ ਜਿਹੜਾ ਚਿੰਨ੍ਹ ਹੈ, ਖਾਲਸਾਈ ਚਿੰਨ੍ਹ, ਉਹ ਵੀ ਆਪਾਂ ਨੂੰ ਇਹ ਤੋਂ ਮੂਹਰੇ ਰੱਖਣਾ ਪਏਗਾ, ਤਾਂ ਆਪਣੀ ਜਿੱਤ ਹੋਏਗੀ।
ਪਿਛਲੇ ਵਾਰ ਤਾਂ ਇਹ ਤੋਂ ਜਦੋਂ ਮੈਂ ਸਟੇਜ ਤੋਂ ਤੁਸੀਂ ਸੁਣਿਆ ਹੋਊਗਾ, ਸਾਹਮਣੇ ਕਹਿ ਦਿੱਤਾ ਕਿ ਵੀ ਇਹਨੂੰ ਪਿੱਛੇ ਹਟਾ ਲਿਆ ਜਾਵੇ।
ਦੇਖੋ, ਕਹਿਣ ਨੂੰ ਤਾਂ ਤੁਹਾਨੂੰ ਪਤਾ ਹੀ ਹੈ, ਇਹ ਲਾਲ ਝੰਡੀਆਂ ਵਾਲੇ ਜਿਹੜੇ, ਚਲੋ ਆਪਾਂ ਸਾਰਿਆਂ ਨੂੰ ਗਲਤ ਨਹੀਂ ਕਹਿੰਦੇ, ਸਾਰੇ ਗਲਤ ਹੁੰਦੇ ਵੀ ਨਹੀਂ, ਪਰ ਕੁਝ ਇਦਾਂ ਦੇ ਲੀਡਰ ਹੁੰਦੇ ਆ ਜਿਨ੍ਹਾਂ ਨੂੰ ਸਾਨੂੰ ਇਹ ਨਹੀਂ ਪਤਾ ਉਹਨਾਂ ਨੂੰ ਤਕਲੀਫ ਕਿਸ ਚੀਜ਼ ਦੀ ਹੈ। ਦੇਖੋ, ਆਪਣੇ ਹੱਕਾਂ ਦੀ ਆਵਾਜ਼ ਚੁੱਕਣਾ ਕੋਈ ਬੁਰੀ ਗੱਲ ਨਹੀਂ।
ਪਰ ਇਸ ਵਾਰ ਤਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਇਕਜੁੱਟ ਵੀ ਨਹੀਂ ਹੈਗੀਆਂ। ਕਾਫੀ ਜਥੇਬੰਦੀਆਂ ਦਾ ਐਲਾਨ ਹੈਗਾ ਵੀ ਅਸੀਂ ਤੇਰਾਂ ਨੂੰ ਜਾਵਾਂਗੇ, ਪਰ ਉਗਰਾਹਾਂ ਜਥੇਬੰਦੀ ਹੋਰਾਂ ਦੇ ਵੱਲੋਂ ਤਾਂ ਇਹ ਗੱਲ ਕਹੀ ਗਈ ਹੈ, ਕਹਿੰਦੇ ਅਸੀਂ ਫਰਵਰੀ ਦੇ ਅਖੀਰ ਦੇ ਵਿੱਚ ਜਾਂ ਫਿਰ ਮਾਰਚ ਦੇ ਪਹਿਲੇ ਹਫ਼ਤੇ ਵੱਲ ਜਾਵਾਂਗੇ। ਇਹ ਕਿ ਹੋ ਕੀ ਰਿਹਾ, ਦੋ ਫਾੜ ਹੋਈ ਵੀ ਹੈ, ਤੁਹਾਨੂੰ ਲੱਗਦਾ ਕਿ ਜਿੱਤਣਾ ਸੌਖਾ ਰਹੇਗਾ ਇਸ ਵਾਰ?
ਵੀਰ, ਹਾਂ, ਮੈਂ ਬੇਨਤੀ ਕਰਾਂ, ਨਾ ਤਾਂ ਲੀਡਰਾਂ ਦੀ ਕੋਈ ਸੁਣਦਾ ਹੈ। ਇਹ ਜਿਹੜਾ ਰੋਜ਼ ਜਿਹੜੀ ਲੋਕਾਂ ਦੀ ਆਵਾਜ਼ ਹੈ, ਇਹ ਲੀਡਰਾਂ ਨੂੰ ਪਿਛਲੇ ਵਾਰੀ ਵੀ ਤੇ ਹੁਣ ਵੀ ਲੀਡਰਾਂ ਨੂੰ ਲੋਕਾਂ ਦਾ ਸਾਥ ਦੇਣਾ ਪਏਗਾ। ਤੇ ਜੇ ਲੀਡਰਾਂ ਦਾ ਸਾਥ ਲੋਕੀ ਦੇਣ ਤਾਂ ਇਹ ਮਸਲੇ ਵਿਕ ਜਾਂਦੇ ਆ, ਨਹੀਂ ਸੀ ਨੇਪਰੇ ਨਹੀਂ ਚੜ੍ਹਦੇ ਫਿਰ।
ਮਤਲਬ ਹੌਸਲੇ ਬੁਲੰਦ ਨੇ ਵੀ ਪੱਟ ਦੇਣਗੇ।
ਦੇਖੋ, ਮੈਂ ਕਹਿੰਦਾ ਵੀ ਅੱਗੇ ਨਿਸ਼ਾਨ ਸਾਹਿਬ ਤੇ ਗੁਰੂ ਦੀ ਕਿਰਪਾ, ਇਹਦੇ ਮੂਹਰੇ ਕੀ ਚੀਜ਼ ਹੈ ਫਿਰ।
ਕਿੰਨਾ ਸਮਾਂ ਲੱਗ ਸਕਦਾ ਜਿਵੇਂ ਇਸ ਵਾਰ ਪ੍ਰਬੰਧ ਕੀਤੇ ਜਾ ਰਹੇ ਨੇ? ਕਿਉਂਕਿ ਤੁਸੀਂ ਸਿੱਧੀਆਂ ਤਸਵੀਰਾਂ ਦੇਖੋ, ਬੈਰੀਕੇਡ ਵਿੱਚ ਲਾ ਕੇ ਵਿੱਚ ਪੱਥਰ ਦੇ ਦੂਜੇ ਪੱਥਰ ਲਗਾਏ ਜਾ ਰਹੇ, ਫਿਰ ਸੀਮਿੰਟ ਭਰਿਆ ਜਾਊਗਾ, ਉਸ ਤੋਂ ਬਾਅਦ ਫਿਰ ਬੈਰੀਕੇਡ ਨੇ, ਫਿਰ ਇੱਕ ਅੱਗੇ ਹੋਰ ਲਗਾਇਆ ਜਾ ਰਿਹਾ ਬੈਰੀਕੇਡ। ਤੁਹਾਨੂੰ ਕੀ ਲੱਗਦਾ ਕਿ ਇੱਕ ਦਿਨ ਦੇ ਵਿੱਚ ਪੱਟਣਾ ਸੌਖਾ ਰਹੇਗਾ ਜਾਂ ਫਿਰ ਕਈ ਲੱਗ ਸਕਦੇ ਆ ਸ਼ੰਭੂ ਬਾਰਡਰ ਨੂੰ ਪਾਰ ਕਰਨ ਵਾਸਤੇ ਇਸ ਵਾਰ?
ਦੇਖੋ, ਗੱਲ ਇਦਾਂ, ਪਹਿਲੇ ਇਹਨਾਂ ਨੂੰ ਕੰਪਲੀਟ ਕਰ ਲੈਣ ਦਿਓ, ਇਹ ਤੋਂ ਪਹਿਲੇ ਕੋਈ ਜਵਾਬ ਨਹੀਂ। ਕਿਉਂ ਨਹੀਂ ਹੈਗਾ? ਕਿਉਂਕਿ ਹੱਲੇ ਇਹ ਰੁਕਣ ਤਾਂ ਕਰ ਕੀ ਰਹੇ ਆ, ਇਹੀ ਨਹੀਂ ਸਮਝ ਆ ਰਿਹਾ ਮੈਨੂੰ। ਤਾਂ ਇਹ ਲੱਗ ਰਿਹਾ ਵੀ ਇਹ ਆਮ ਲੋਕਾਂ ਨੂੰ ਖੱਜਲ ਕਰ ਰਹੇ ਆ, ਕਿਸਾਨ ਨਹੀਂ ਰੁਕਦੇ। ਕਿਉਂਕਿ ਮੰਨ ਲਓ ਚਲੋ ਇਹਨਾਂ ਨੇ ਰੋਕ ਵੀ ਲਏ ਇੱਥੇ, ਹਨਾ, ਤੇ ਫਿਰ ਕੀ ਹੋਏਗਾ ਜੇ ਇੱਥੋਂ ਹੀ ਰੋਡ ਬਲੌਕ ਹੋ ਗਿਆ?
ਮਸਲਾ ਤਾਂ ਉੱਥੇ ਦਾ ਉੱਥੇ ਹੀ ਹੈ ਨਾ। ਇਹ ਮਸਲਾ ਹੱਲ ਇਦਾਂ ਨਹੀਂ ਹੁੰਦਾ, ਇਹ ਗੱਲਬਾਤ ਕਰਨੀ ਚਾਹੀਦੀ ਹੈ, ਇਹਦੇ ਨਾਲ ਮਸਲਾ ਹੱਲ ਕਰਨਾ ਚਾਹੀਦਾ, ਨਾ ਕਿ ਇਦਾਂ ਦੇ ਪ੍ਰਬੰਧਾਂ ਨਾਲ ਕੁਝ ਨਹੀਂ ਹੁੰਦਾ।
ਦੂਜੇ ਪਾਸੇ ਕਿਹਾ ਜਾ ਰਿਹਾ, ਕਹਿੰਦੇ ਬਾਰਾਂ ਫਰਵਰੀ ਨੂੰ ਕਹਿੰਦੇ ਕੇਂਦਰ ਦੀ ਪੰ- ਪੰਜਾਬ ਜਥੇਬੰਦੀ ਨਾਲ ਮੁੜ ਮੀਟਿੰਗ ਸੱਦੀ ਗਈ ਹੈ। ਕਹਿੰਦੇ ਕਿ ਲੱਗਦਾ ਕਿ ਜੇਕਰ ਉਹਦੇ ਵਿੱਚ ਕੋਈ ਫੈਸਲਾ ਹੁੰਦਾ ਕਿ ਕਿਸਾਨਾਂ ਨੂੰ ਜੇਕਰ ਭਰੋਸਾ ਦਿੰਦੀ ਹੈ ਕੇਂਦਰ ਸਰਕਾਰ, ਕਿ ਮੰਨ ਲੈਣੀ ਚਾਹੀਦੀ ਹੈ ਜਾਂ ਫਿਰ ਆਪਣਾ ਜਿਹੜਾ ਫੈਸਲਾ ਉਹਦੇ ਤੇ ਅਟਲ ਰਹਿਣਾ ਚਾਹੀਦਾ?
ਦੇਖੋ, ਪਹਿਲੀ ਗੱਲ ਤਾਂ ਇਹ ਹੈ, ਮੁਕੰਮਲ ਤੌਰ ਤੇ ਇਹ ਸਰਕਾਰ ਨਹੀਂ ਮੰਨੇਗੀ, ਪਹਿਲੀ ਗੱਲ ਤਾਂ। ਦੂਜੀ ਗੱਲ, ਜੇ ਕੁਝ ਸ਼ਰਤਾਂ ਮੰਨ ਵੀ ਰਹੀ ਹੈ ਤੇ ਇਹ ਮੈਂ ਇਕੱਲਾ ਇਹ ਗੱਲ ਨਹੀਂ ਕਹਿ ਸਕਦਾ ਕੁਝ ਵੀ। ਦੇਖੋ, ਜਥੇਬੰਦੀਆਂ ਆਪਣੇ ਜਥੇਬੰਦੀ 'ਚ ਜਿਹੜਾ ਕੰਮ ਚੱਲ ਰਿਹਾ, ਉਹ ਇਸ ਗੱਲ ਦਾ ਜਵਾਬ ਦੇਣਗੇ ਵੀ ਉਹ ਇਸ ਬਾਰੇ ਅੱਗੇ ਉਹਨਾਂ ਦੀ ਕੀ ਰਣਨੀਤੀ ਹੋਏਗੀ ਤੇ ਉਹ ਕੀ ਫੈਸਲਾ ਲੈਣਗੇ।
ਜੀ, ਪਰ ਇੱਕ ਨਾ ਹੋਰ ਚਰਚਾ, ਕਹਿੰਦੇ ਵੀ ਕਿਸਾਨਾਂ ਦੇ ਵੱਲੋਂ ਥੋੜਾ ਲੇਟ ਕਰ ਦਿੱਤਾ ਗਿਆ। ਕਹਿੰਦੇ ਜੇਕਰ ਕਿਸਾਨਾਂ ਦੇ ਵੱਲੋਂ ਪਹਿਲਾਂ ਇਹ ਕੀਤਾ ਜ- ਜਾਂਦਾ, ਕਹਿੰਦੇ ਕਿਤੇ ਬਥੇਰ ਮਤਲਬ ਕੁਝ ਨਾ ਕੁਝ ਮਿਲ ਸਕਦਾ ਸੀ ਕਿਸਾਨਾਂ ਨੂੰ। ਪਰ ਇਸ ਵਕਤ ਉਧਰ ਚੋਣ ਜਾਬਤਾ ਵੀ ਲੱਗਣ ਵਾਲਾ ਵੈ, ਸਰਕਾਰ ਵੀ ਤੁਹਾਨੂੰ ਪਤਾ ਜਦੋਂ ਤੱਕ ਨਵੀਂ ਸਰਕਾਰ ਨਹੀਂ ਬਣਦੀ, ਕ- ਕਦੋਂ ਸਹੁੰ ਚੱਕਦੀ ਹੈ ਕਿ ਕੁਝ ਬਣਦਾ, ਕਈ ਮਹੀਨੇ ਲੱਗ ਸਕਦੇ ਕਿ ਦੇਰੀ ਨਹੀਂ ਕਰਤੀ ਕਿਸਾਨਾਂ ਨੇ? ਇਹ ਜਿਹੜਾ ਐਲਾਨ ਹੈ ਪਹਿਲਾਂ ਕਰਨਾ ਚਾਹੀਦਾ, ਦੋ ਮਹੀਨੇ ਪਹਿਲਾਂ।
ਪਹਿਲੀ ਗੱਲ ਤਾਂ ਇਹ ਹੈ ਜੀ, ਜਬ ਜਾਗੇ ਤਭੀ ਸਵੇਰਾ। ਦੂਜੀ ਗੱਲ, ਇਹ ਇਸ ਟਾਈਮ ਨਾ ਜੇ ਆਪਾਂ ਦੇਖੀਏ, ਇਹ ਮੇਰੇ ਖਿਆਲ ਤਾਂ ਸਹੀ ਬਾਤ ਹੈ ਕਿਉਂਕਿ ਜੇ ਇਹ ਸਮਾਂ ਲੰਘਾ ਲਿਆ, ਉਹ ਤੋਂ ਬਾਅਦ ਪੰਜ ਸਾਲ ਤਾਂ ਕੁਝ ਹੋਣਾ ਨਹੀਂ।
ਜੀ,
ਹੁਣ ਮੇਰੇ ਅੰਦਾਜ਼ੇ ਨਾਲ ਦੇਖੋ, ਸਰਕਾਰ ਨੂੰ ਵੀ ਚਾਹੀਦਾ ਵੀ ਥੋੜਾ ਪਿੱਛੇ ਝੁਕੇ, ਉਹ ਵੀ ਆਪਣੇ ਜਿਵੇਂ ਕਹਿੰਦੇ ਆ ਵੀ ਕਿਸੇ ਗੱਲਬਾਤ ਦੇ ਆਵੇ, ਮੀਟਿੰਗਾਂ ਕਰੇ ਤੇ ਇਹਨੂੰ ਹੱਲ ਕਰਾਵੇ, ਨਾ ਕਿ ਇਹ ਤੇ ਇੰਨਾ ਕੁਛ ਕਿਸੇ ਨੂੰ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ। ਮੇਰੇ ਹਿਸਾਬ ਨਾਲ ਤਾਂ ਵੀ ਇਹ ਹੈ ਵੀ ਤਰੀਕੇ ਨਾਲ ਕੰਮ ਕਰੇ ਤੇ ਜ਼ਿਆਦਾ ਬੈਟਰ ਹੈ।
ਜੀ, ਸੋ ਇਹ ਸਨ ਕਿਸਾਨ ਆਗੂ ਜਿਨ੍ਹਾਂ ਦੇ ਵੱਲੋਂ ਵੱਖੋ ਵੱਖ ਆਪਣੇ ਵਿਚਾਰ ਦਿੱਤੇ ਗਏ ਨੇ। ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਹੌਸਲੇ ਬੁਲੰਦ ਨੇ, ਕਹਿੰਦੇ ਕਿਸੇ ਵੀ ਤਰ੍ਹਾਂ ਹਰਿਆਣਾ ਸਰਕਾਰ ਜਿਵੇਂ ਪ੍ਰਸ਼ਾਸਨ ਦੇ ਵੱਲੋਂ ਜੋ ਮਰਜ਼ੀ ਪ੍ਰਬੰਧ ਕਰੇ ਜਾਣ, ਪਰ ਕਿਸਾਨਾਂ ਦੇ ਅੱਗੇ ਸਭ ਫਿੱਕੇ ਨੇ। ਕਿਸਾਨ ਮਿੱਟੀ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਮਿਹਨਤ ਕਰਦਾ ਹੈ, ਉਸੇ ਤਰ੍ਹਾਂ ਤੁਸੀਂ ਕੀ ਜੋੜ ਸੋਚਦੇ ਹੋ ਕਿ Puadh TV Punjab ਦੇ ਉੱਤੇ ਜੋ ਕੋਈ ਤੁਹਾਨੂੰ ਦਿਖਾਇਆ ਜਾ ਰਿਹਾ, ਤੁਸੀਂ ਕੀ ਸੋਚਦੇ ਹੋ, ਇਸ ਹਾਲਾਤਾਂ ਨੂੰ ਕਿਵੇਂ ਵਾਚਦੇ ਹੋ? ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।